ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਪੰਜ ਗਾਵਾਂ ਤੇ ਚਾਰ ਮੱਝਾਂ ਸੇਲ ਕਰਨੀਆਂ ਜੀ।
ਪਿਆਰ ਪਿਆਰ ਵਾਲੀ ਵੀਡੀਓ ਵੇਖੀ ਕੁਛ
ਤੇ ਤੋਕੜਾਂ ਗਾਵਾਂ ਵਾਂ ਤੇ ਮੱਝਾਂ ਦੋ ਤਾਜ਼ੀਆਂ ਸੂਈਆਂ ਤੇ ਇਹ ਇੱਕ ਤੋਕੜ ਗੱਭਣ ਵਾ ਤੇ ਦੋਵੇਂ ਉੱਚਾ ਬੱਚਾ ਵਾ, ਇੱਕ ਤੋਕੜ ਗੱਭਣ ਆ।
ਬੱਚਾ ਹੈਗਾ ਵੀਰੇ।
ਬੱਚੇ ਹੈਗੇ ਆ ਦੋਵਾਂ ਦੇ, ਆਹ ਬੱਚੇ ਆ ਜੀ। ਤੇ ਬਾਕੀ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ। ਕਿਰਪਾ ਬਾਬਾ ਨਾਨਕ ਦੀ, ਤੁਸੀਂ ਸੁਣਾਓ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਹੂ ਵੀਰ ਜੀ ਆਪਣੇ ਕੋਲ ਪੰਜ ਗਾਵਾਂ, ਚਾਰ ਮੱਝਾਂ ਜੇ।
ਠੀਕ ਹੈ ਜੀ। ਤੇ ਮੱਝਾਂ ਸੂਈਆਂ?
ਦੋ ਇੱਕ ਵੀਰ ਜੀ ਤੋਕੜ ਗੱਭਣ ਜੇ, ਚੈੱਕ ਨਹੀਂ ਹੋਈ, ਚੈੱਕ ਕਰਾਵਾਂਗੇ ਜਿਹਨੂੰ।
ਹਾਂ ਠੀਕ ਆ,
ਤੇ ਇਹ ਚੈੱਕ ਨਹੀਂ ਆਪਾਂ ਕਹਿ ਸਕਦੇ ਹਾਂ ਮਤਲਬ ਕਿ ਤੋਕੜ ਗੱਭਣ ਆ। ਉਹ ਵੀਰ ਕਹਿੰਦਾ ਵੀ ਸਾਡੇ ਘਰ ਦੀ ਮੱਝ ਖਲੋ ਜਾਂਦੀ ਹਰ ਨਾਲ, ਇੱਕੇ ਟੀਕੇ ਖਲੋਂਦੀ ਆ।
ਠੀਕ ਆ। ਤੇ ਬਾਕੀ ਹੈ ਵੀ ਭੋਡੀਆਂ
ਭੋਡੀਆਂ ਵੀਰ ਜੀ, ਭੋਡੀਆਂ ਸਪੈਸ਼ਲ ਲੱਭ ਕੇ ਆਂਦੀਆਂ ਭੋਡੀਆਂ ਦੇ।
ਦੋਵੇਂ, ਦੋ ਮੱਝਾਂ ਭੋਡੀਆਂ।
ਐ ਵੀਰ ਬਿਲਕੁਲ ਭੋਡੀਆਂ ਗੇ ਨਾ ਨਾ ਸਿੰਗ ਫਸਣ ਦਾ ਨਾ ਸਾਰਾ ਸਭ ਸੌਂਦਾ ਰਾ ਰਿਹਾ।
ਠੀਕ ਆ। ਤੇ ਵੈੜਾਂ ਕਿੰਨੀਆਂ?
ਵੜਾ ਵੀਰ ਜੀ ਪੰਜ ਹੈਗੀਆਂ ਨੇ ਆਪਣੇ ਕੋਲ, ਚਾਰ ਤੋਕ ਦਾ ਤੋਕਣਾ ਪਿਓਰ ਤੋਕਣਾ, ਇੱਕ ਸੱਜਰ ਜੇ।
ਠੀਕ ਆ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੇ।
ਜੀ।
ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੇ। ਤੇ ਨਾਮ ਮੇਰਾ ਪ੍ਰਭ ਜੇ, ਵਰਪਾਲ ਪਿੰਡ ਜੇ ਮੇਰਾ, ਤੇ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ।
ਠੀਕ ਆ। ਫੋਨ ਨੰਬਰ? ਠੀਕ ਹੈ ਜੀ। ਤੇ ਪਹਿਲਾਂ ਸ਼ੁਰੂਆਤ ਤੋਕੜ ਗੱਭਣ ਤੋਂ ਕਰੀਏ।
ਹਾਂਜੀ ਵੀਰ ਜੀ, ਹਾਂਜੀ ਬਹੁਤ ਸਾਫ਼ ਝੋਟੀ ਵੀਰ ਜੀ।
ਠੀਕ ਆ। ਆਹ ਵੇਖੋ, ਸੂਆ ਇਹਦਾ ਕਿੰਨਵਾਂ ਹੋਊਗਾ ਜੀ?
ਸੂਆ ਵੀਰ ਜੀ ਕਹਿਣ ਦੇ ਮੈਂ ਪਹਿਲੇ ਕਹੀ ਜਾਈਏ, ਇਹਦੇ ਜੇ ਸਿੰਗ ਵਾ ਚੰਗਾ ਲਵਾ ਅੰਦਾਜ਼ਾ ਸਿੰਗਾਂ ਤੋਂ, ਤੇ ਪਰ ਤੀਜਾ ਦੂਜਾ ਤੀਜਾ ਸੂਆ ਲਾ ਕੇ ਚੱਲੇ ਕੋਈ ਵੀਰ।
ਹਾਂਜੀ ਹਾਂਜੀ ਠੀਕ ਹੈ ਜੀ।
ਸਾਫ਼ ਹੈ ਮੱਝ ਵੀਰ, ਸਾਰੀ ਸਾਫ਼ ਆ, ਬੜਾ ਸੌਖਾ ਸਾਫ਼ ਸੋਹਣਾ ਥਣ ਲੱਗਾ ਸਾਰੇ ਮਾਲਕ ਦੀ ਕਿਰਪਾ ਨਾਲ।
ਥਾਣ ਥੁਣ ਬੜਾ ਸੋਹਣਾ ਲੱਗਾ ਜੀ। ਜੀ। ਤੇ ਬੱਚਾ ਇਹਦਾ ਕੀ ਆ ਮਗਰ ਜੀ?
ਬੱਚਾ ਵੀਰ ਜੀ ਦਾ ਮਗਰ ਕਟਾ ਜੇ, ਆ ਕਟਾ ਉਰਲਾ ਜੇ ਵੀਰ ਜੀ, ਪਲਿਆ ਪਲਿਆ ਵੇਲਾ ਕਟਾ ਵੀਰ ਜੀ।
ਕੱਟਾ ਮਗਰ। ਕੱਟਾ ਕੱਟਾ ਵੀ ਪਲਿਆ ਵੇਖ ਲਓ ਤੁਸੀਂ। ਕੱਟਾ ਕਿੰਨੇ ਚਿਰ ਦਾ ਹੋ ਗਿਆ ਉਹ ਵੀਰ ਜੀ?
ਵੀਰ ਜੀ ਹੋਊਗਾ ਅੱਠਾਂ ਨੌ ਮਹੀਨੇ ਦਾ ਕਟਾ, ਐਵੇਂ ਆਪਾਂ ਦੇ ਵੀ ਪੰਜਾਂ ਮਹੀਨੇ ਚੌਂ ਮਹੀਨੇ ਦਾ, ਅੱਠਾਂ ਨੌ ਮਹੀਨੇ ਘੱਟ ਤੋਂ ਘੱਟ ਹੋਊਗਾ।
ਅੱਠਾਂ ਨੌਵਾਂ ਮਹੀਨਿਆਂ ਦਾ। ਠੀਕ ਆ। ਤੇ ਬਣੀ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਬਣੇ ਨੇ ਵੀਰ ਜੀ ਨੂੰ ਦੋ ਮਹੀਨੇ ਲਾਗੇ ਬਣੇ ਹੋ ਗਏ, ਦੋ ਮਹੀਨੇ ਚਾਰ ਪੰਜ ਦਿਨ ਅੰਦਰ ਜੇ।
ਦੋ ਮਹੀਨੇ ਦਾ ਲੱਗ ਗਿਆ। ਦੁੱਧ ਕਿੰਨਾ ਹੁਣ?
ਦੁੱਧ ਵੀ ਜੀ ਇਸ ਲਈ ਉਹ ਸੱਤ ਕਿਲੋ ਇਸ ਲਈ, ਆਪਾਂ ਛੇ ਕਿਲੋ ਕਰਕੇ ਦੇਵਾਂਗੇ।
ਸੱਤ ਕਿਲੋ ਦੁੱਧ। ਠੀਕ ਆ। ਤੋਰੋ ਵੀਰ ਜੀ ਇਹਨੂੰ।
ਲਓ ਜੀ ਲਓ ਮਹਾਰਾਜ।
ਆਹ ਵੇਖੋ ਜੀ, ਕਰੋ ਚੈੱਕ।
ਨਗੀਨਾ ਵੀਰ ਜੀ, ਨਗੀਨਾ ਆ ਗਏ।
ਕੱਦ ਕਾਠ ਪੂਰਾ ਵੱਡਾ ਵਾ, ਬਾਕੀ ਸੋਹਣੀ ਸੁਨੱਖੀ ਪੂਰੀ ਆ।
ਫੁੱਲ ਵੱਡੀ ਵੀਰ ਜੀ, ਫੁੱਲ ਵੱਡੀ ਆ।
ਭੋਡੀ ਸਿੰਗ ਨਹੀਂ ਹੈਗੇ ਇਹਦੇ, ਭੋਡੀ।
ਭੋਡੀ ਭੋਡੀ ਵੀਰ ਜੀ, ਭੋਡੀ ਵੀਰ ਜੀ।
ਆ ਜਾਓ,
ਆ ਸਵਾਦੀ ਮੱਝ ਹੈ ਵੀਰ ਜੀ।
ਕਰੋ ਚੈੱਕ। ਥਾਣ ਬੜੇ ਸੋਹਣੇ ਲੱਗੇ ਇਹਨੂੰ ਕਰਮਾਂ ਵਾਲੀ ਨੂੰ।
ਵੀ ਚਲੋ ਸਾਫ ਹੈ ਮੱਝ ਸਾਰੀ, ਭਾਰੀ ਨਿੱਗਰ ਮੱਝ।
ਹਾਂਜੀ ਹਾਂਜੀ ਹਾਂਜੀ। ਮਗਰ ਕੱਟਾ ਵੀ ਆ ਜੀ, ਕੱਟਾ ਵੀ ਪਲਿਆ ਪਲਾਇਆ। ਤੇ ਦੁੱਧ ਛੇ ਕਿਲੋ ਇਸ ਟਾਈਮ ਤੇ ਜਿਹੜਾ ਵਾ ਵੀ ਲੀਟਰ ਮਾਰ ਕੇ ਲੈ ਜੇ ਭਾਵੇਂ ਕੋਈ।
ਛੇ ਕਿਲੋ ਵੀਰ ਜੀ ਲੀਟਰ ਮਾਰ ਕੇ ਆਏ ਠੰਡਾ ਕਰਕੇ ਆਪਣਾ।
ਹਾਂਜੀ ਠੀਕ ਹੈ ਜੀ। ਆਹ ਕੱਟਾ ਜੀ ਮਗਰ।
ਆਹ ਕੱਟਾ ਵੀਰ ਜੀ ਵਿਖਾ ਦਿਓ।
ਤੇ ਬਾਕੀ ਚੈੱਕ ਤੁਸੀਂ ਕਰਾਈ ਭਾਜੀ ਕਿ ਨਹੀਂ?
ਨਹੀਂ ਨਹੀਂ ਵੀਰ ਜੀ ਚੈੱਕ ਨਹੀਂ ਆਪਾਂ ਕਰਾਈ ਵੀਰ ਜੀ, ਦੋਵਾਂ ਚਵਾਂ ਦੋ ਪੰਜ ਪੰਜ ਕੁ ਦਿਨ ਘੱਟ ਜਾਣਾ ਜੀ, ਘੱਟ ਹੈ ਘੱਟ ਹੈ ਵੀਰ ਜੀ।
ਤੁਸੀਂ ਨਹੀਂ ਕਰਾਈ। ਅੱਛਾ, ਘੱਟ ਆ। ਠੀਕ ਆ। ਬਾਕੀ ਨਿਕਲ ਆਵੇ ਤੇ ਕਿਸਮਤ ਹੀ ਅਗਲੇ ਹਨਾ।
ਇਹ ਨਿਕਲਾ ਦੇ ਵੀਰ ਜੀ ਮੱਝ ਸੱਤਰ ਹਜ਼ਾਰ ਦੀ।
ਜੀ।
ਠੀਕ ਹੈ ਜੀ, ਜਦੋਂ ਮੱਝ ਤਿਆਰ ਹੋਵੇ ਨਾ ਤੇ ਮੱਝ ਵੀਰ ਜੀ ਘਰ ਵਾਲਿਆਂ ਦੇ ਪੰਦਰਾਂ ਕਿਲੋ ਤੋਂ ਚੋਇਆ ਸਗੋਂ, ਤੇ ਬਾਕੀ ਵੀਰ ਜੀ ਆਪਾਂ ਗਰੰਟੀ ਦਿੰਦੇ, ਆਪਾਂ ਗਰੰਟੀ ਦਿੰਦੇ ਹੁਣ ਜਿਹੜਾ ਚੋਣ ਦੇ ਦੁੱਧ ਆਪਾਂ ਆਪਾਂ ਦੁੱਧ ਹੁਣ ਛੇ ਕਿਲੋ ਚੋ ਕੇ ਲੈ ਜਿਹੜਾ ਮਰਜੀ, ਛੇ ਤੋਂ ਸਵਾ ਛੇ ਹੋਊਗਾ, ਛੇ ਤੋਂ ਸਾਢੇ ਪੰਜ ਨਹੀਂ ਹੋਊਗਾ।
ਅੱਛਾ। ਜੀ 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 ਜੀ। ਮੁੱਲ ਕਿੰਨਾ ਕਰਨਾ?
ਮੁੱਲ ਵੀ ਜੀ ਮੈਂ ਨਾ ਸੱਠ ਹਜ਼ਾਰ ਵੀ ਕਰ ਲਈਏ।
ਮਾਣ ਤਾਣ ਕਿੰਨਾ ਕਰਨਾ?
ਪਿੰਡਰ ਸਾਹਿਬ ਜਿੱਥੇ ਕਹੋ ਕਰ ਦਾਂਗੇ।
ਦੋ ਹਜ਼ਾਰ ਦਾ ਹੋ ਜੂ।
ਪਿੰਡਰ ਸਾਹਿਬ ਦੋ ਹਜ਼ਾਰ ਛੱਡ ਦਾਂਗੇ, ਛੱਡਣ ਨੂੰ ਕੱਟਾ ਛੱਡ ਜੇ ਕੋਈ ਵੀਰ ਪੰਜ ਹੀ ਛੱਡ ਦਾਂਗੇ।
ਅੱਛਾ।
ਸੱਤ ਅੱਠ ਹਜ਼ਾਰ ਰੁਪਏ ਦਾ ਕੱਟਾ ਵਾ, ਪੰਜਾਹ ਹਜ਼ਾਰ ਦੀ ਮੱਝ ਦੇ ਦਾਂਗੇ, ਕੱਲੀ ਮੱਝ ਖੜੂਗਾ ਪੰਜਾਹ ਹਜ਼ਾਰ ਦੇ ਦਾਂਗੇ।
ਹਾਂਜੀ।
ਉਹ ਚੋਂ ਵੀ ਆ ਗਿਆ ਭੈਣ ਭਰਾ ਦਾ ਮਾਣ ਖੁੱਲਾ ਕਰਾਂਗੇ ਆਪਾਂ।
ਕੱਲੀ ਮੱਝ। ਤੇ ਜੇ ਕੱਟਾ ਨਾਲ ਖੜਨਾ ਆ?
ਕੱਟਾ ਨਾਲ ਖਾਣਾ ਫਿਰ ਵੀ ਜੀ ਪਚਵੰਜਾ ਹਜ਼ਾਰ ਦੀ, ਉਹ ਚੋਂ ਵੀ ਹਜ਼ਾਰ ਖੰਡ ਛੋੜ ਕਰ ਦਾਂਗੇ ਜੀ, ਚੁਰੰਜਾ ਦੀ ਦੇਵਾਂਗੇ ਕੱਟਾ ਖਾਣਾ ਨਾਲ।
ਉਹ ਚੋਂ ਛੋੜ ਕਰ ਦੋ ਪਚਵੰਜਾ ਹਜ਼ਾਰ। ਠੀਕ ਆ। ਚੁਰੰਜਾ ਹਜ਼ਾਰ ਦੀ ਕੱਟਾ ਜੇ ਨਾਲ ਖੜਨਾ, ਮਿਲਦੀ ਕੱਟੇ ਨਾਲ ਹੀ ਆ ਉਦਾਂ।
ਹਾਂਜੀ ਵੀਰ ਜੀ, ਕੱਟੇ ਨਾਲ ਮਿਲਦੀ ਵੀਰ ਜੀ, ਆਪਾਂ ਝੂਠ ਨਹੀਂ ਮਾਰਨਾ, ਕੱਟੇ ਨਾਲ ਮਿਲਦੀ ਜੇ, ਭਲਾ ਪਾਲੇ ਉਹ ਤਾਂ ਮਿਲ ਬਹਿ ਜੇ ਥੱਲੇ, ਪਰ ਮਿਲਦੀ ਕੱਟੇ ਨਾਲ, ਪਸੰਦੀ ਕੱਟੇ ਨਾਲ ਜੀ।
ਠੀਕ ਆ। ਠੀਕ ਆ। ਬਾਕੀ ਗਾਂ ਵੀ ਗੱਬਣ ਨਿਕਲ ਸਕਦੀ ਆ।
ਗਾਂ ਗੱਭਣ ਨਿਕਲਾ ਤੇ ਕੋਈ ਨਹੀਂ, ਨਹੀਂ ਵੀਰ ਨਹੀਂ ਚੈੱਕ ਨਹੀਂ ਕਰਾਈ ਆਪਾਂ।
ਚੈੱਕ ਵੀਰ ਨੇ ਨਹੀਂ ਜੇ ਕਰਾਈ, ਅਜੇ ਟਾਈਮ ਘੱਟ ਆ।
ਤੇ ਬਾਕੀ ਸਿੰਗਲ ਹੱਡੀ ਦੀ ਮੱਝ ਜੇ ਵੇਖ ਲਓ, ਐ ਪਤਲੇ ਚਮੜੇ ਵਾਲੀ ਮੱਝ ਸਾਫ ਹੈ ਸਾਰੀ।
ਹਾਂਜੀ। ਠੀਕ ਹੈ ਜੀ। ਦੂਜੇ ਨੰਬਰ ਵਾਲੀ ਜਿਹੜੀ?
ਦੂਜੇ ਨੰਬਰ ਤੇ ਤੋਕੜ ਜੇ ਵੀਰ, ਪਿਓਰ ਤੋਕੜ ਜੇ, ਉਹ ਵੀ ਭੋਡੀ ਜੇ ਵੀਰ ਜੀ, ਬਿਲਕੁਲ ਪਿਓਰ ਭੋਡੀ ਜੇ।
ਠੀਕ ਹੈ ਜੀ, ਤੋਕੜ। ਇਹ ਵੀ ਭੋਡੀ। ਦੁੱਧ ਕਿੰਨਾ ਇਹਦੇ ਕੋਲ?
ਉਹਦੇ ਵੀਰ ਜੀ ਛੇ ਕਿਲੋ ਜੇ, ਇਹਦੇ ਕੋਲ ਪੰਜ ਕਿਲੋ ਗਰੰਟੀ ਦੇਵਾਂਗੇ ਆਪਾਂ, ਪੰਜ ਕਿਲੋ ਗਰੰਟੀ ਦੇਵਾਂਗੇ।
ਛੇ ਕਿਲੋ ਇਹਦੇ ਕੋਲ। ਅੱਛਾ, ਇਹਦੀ ਪੰਜ ਕਿਲੋ ਦੀ।
ਬਾਕੀ ਸਾਰੀ ਸਾਫ ਜੇ ਮੱਝ ਵੀ।
ਠੀਕ ਹੈ ਜੀ। ਆਹ ਵੇਖੋ ਜੀ, ਇਹ ਬਣੀ ਕਿ ਨਹੀਂ?
ਨਹੀਂ ਵੀਰ ਜੀ ਇਹ ਬਣੀ ਦਾ ਨਹੀਂ ਆਪਾਂ ਨੂੰ ਪਤਾ, ਐਵੇਂ ਆਪਾਂ ਨਹੀਂ ਨਹੀਂ ਆਪਾਂ ਨੂੰ ਦੱਸਿਆ ਨਾ ਪੁੱਛਿਆ ਨਾ ਦੱਸਿਆ ਜੀ।
ਇਹਦਾ ਨਹੀਂ ਪਤਾ। ਠੀਕ ਹੈ। ਇਹਦੇ ਮਗਰ ਕੱਟੀ?
ਇਹਦੇ ਮਗਰ ਕੱਟੀ ਹੈ ਵੀਰ ਜੀ, ਕੱਟੀ ਦਸ ਹਜ਼ਾਰ ਦੀ ਕੱਟੀ ਹੋਣੀ ਹੈਗੀ ਆ, ਭਾਰੀ ਕੱਟੀ ਸਾਰੀ ਸਾਫ ਹੈ ਕੱਟੀ, ਦਸ ਹਜ਼ਾਰ ਦੀ ਹੋਣੀ ਹੈਗੀ।
ਆਹ ਵੇਖੋ ਜੀ, ਕੱਟੀ ਵੀ ਪਲੀ ਆ। ਹਾਂਜੀ। ਕਿੰਨੇ ਚਿਰ ਦੀ ਹੋਊਗੀ ਇਹ?
ਇਹ ਵੀ ਵੀਰ ਇੱਥੇ ਹੋਣੀ ਆ ਅੱਠਾਂ ਨੌ ਮਹੀਨੇ ਦੀ, ਦਸਾਂ ਦੀ ਹੋ ਜੂਗਾ।
ਠੀਕ ਆ।
ਤੇ ਕੱਟੀ ਸਾਫ ਹੈ ਵੀਰ ਜੀ, ਪਲੀ ਸਾਰੀ ਏ।
ਬਾਕੀ ਕੱਟੀ ਵੀ ਪਲੀ ਆ। ਠੀਕ ਆ। ਇਹ ਤੇ ਇੱਕ ਨਹੀਂ ਦੋ ਹੀ ਮੱਝਾਂ ਦੇ ਦੇਣੀਆਂ ਹੈ।
ਇਹ ਦੋ ਜਾਣੀਆਂ ਵੀਰ ਜੀ। ਹਾਂਜੀ ਹਾਂਜੀ,
ਠੀਕ ਹੈ। ਸੱਜਰ ਨੇ ਜ਼ਿਆਦਾ ਦੁੱਧ ਚਵਾਇਆ ਚੰਗਾ ਇਹਨੇ ਵੀ।
ਇਹ ਦੁੱਧ ਬਾਰਾਂ ਤੇਰਾਂ ਕਿਲੋ ਵੀਰ ਜੀ ਆਂਦੇ ਚਵਾਇਆ ਨੇ।
ਠੀਕ, ਖੋਲੋ ਵੀਰ।
ਉਹਦਾ ਜਿਹੜਾ ਪੰਦਰਾਂ ਕਿਲੋ ਕਿਹਾ, ਪੰਦਰਾਂ ਦਿਨ ਪੰਦਰਾਂ ਕਹਤਾ, ਇਹਦਾ ਬਾਰਾਂ ਕਿਲੋ ਕਿਹਾ ਨਾ ਬਾਰਾਂ ਕਹਤਾ ਤੈਨੂੰ।
ਇਹਦਾ ਬਣੀ ਦਾ ਨਹੀਂ ਪਤਾ ਹਨਾ।
ਨਹੀਂ ਵੀਰ ਜੀ ਬਣੀ ਦਾ ਨਹੀਂ ਪਤਾ,
ਠੀਕ ਹੈ ਜੀ। ਆਹ ਵੇਖੋ ਜੀ, ਕਰੋ ਚੈੱਕ, ਜਾਣ ਦੋ ਜੀ।
ਨਾਲੇ ਪੁੱਛੀਏ ਰੇਡੀ ਨਾਲ ਪੁੱਛੀਏ।
ਥਣ ਇਹਦਾ ਵੀ ਸੋਹਣਾ ਲੱਗਾ ਜੀ।
ਸਾਫ ਸਾਫ ਹੈ ਵੀਰ ਜੀ ਮੱਝ।
ਪੰਜ ਕਿਲੋ ਦੁੱਧ ਇਸ ਟਾਈਮ ਤੇ ਜਿਹੜਾ ਇਹਦੇ ਕੋਲ ਹੈਗਾ ਜੀ।
ਨਹੀਂ ਵੀਰ ਜੀ ਬਿਲਕੁਲ ਪਿਓਰ ਭੋਡੀ ਜੇ ਵੀ, ਕੱਦ ਕਾਠ ਵੀ ਦੋਵੇਂ ਮੱਝਾਂ ਸਾਫ ਆ, ਵੱਡੀਆਂ ਮੱਝਾਂ, ਨਿੱਕੀਆਂ ਮੱਝਾਂ ਨਹੀਂ ਹੈਗੀਆਂ, ਵੱਡੀਆਂ ਵੱਡੀਆਂ ਮੱਝਾਂ।
ਕੱਦ ਕਾਠ ਇਹਦਾ ਵੀ ਚੰਗਾ ਵਾ। ਹਾਂਜੀ ਹਾਂਜੀ। ਵੱਡੀਆਂ ਵੱਡੀਆਂ ਜੀ। ਜੀ ਜੀ। ਬਾਕੀ ਹੈ ਮੱਝਾਂ ਦੁੱਧ ਵਾਲੀਆਂ ਦੋਵੇਂ।
ਦੁੱਧ ਵਾਲੀ ਵੀ ਦੁੱਧ ਇੱਕ ਤੂਤੀਆਂ ਮੱਝਾਂ
ਆਹ ਵੇਖੋ ਜੀ, ਕੱਟੀ ਦਾ ਤੇ ਕਰਦੀ ਪੂਰਾ ਅਜੇ ਵੀ।
ਕੱਟੀ ਦਾ ਵੀ ਪੂਰਾ ਤੇ ਕਰਦੀ ਜੇ, ਇਹ ਨਾ ਕੋਈ ਆਖੇ ਵੀ ਜਾਂ ਬੱਚਾ ਕਿੱਦਾਂ ਵੀ ਉਹ ਆ, ਪਰ ਆਪਾਂ ਕੀ ਜਿਹੜਾ ਆਪਾਂ ਇਹ ਬੱਚਾ ਕਿਹੜੇ ਲੱਗਾ ਕਰੇ, ਇਹ ਇਹਨਾਂ ਚਰੀਆਂ ਦੇ ਕਰਮਾਂ ਵਾਲੀਆਂ ਦੇ।
ਹਾਂਜੀ। ਜੀ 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 ਜੀ। ਠੀਕ। ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਤੇ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਜੀ ਪੰਜਾਹ ਹਜ਼ਾਰ ਰੁਪਈਆ ਦਾ, ਜੇ ਕੋਈ ਕੱਟੀ ਛੱਡ ਕੇ ਜਾਵੇ ਸੱਤ ਹਜ਼ਾਰ ਰੁਪਏ ਦੀ ਕੱਟੀ ਛੱਡਾਂਗੇ ਵੀਰ।
ਮਾਣ ਤਾਣ। ਹਾਂਜੀ। ਘਟਾ ਦੇ।
ਹਾਂਜੀ, ਸੱਤ ਹਜ਼ਾਰ ਦੀ ਕੱਟੀ ਕਟਾ ਦੇ,
ਠੀਕ ਆ। ਤੇ ਇਹ ਬਾਕੀ ਮੱਝ ਕਿੰਨੇ ਦੀ ਬਚ ਗਈ?
ਇਹ ਤਰਤਾਲੀ ਹਜ਼ਾਰ ਦੀ ਵੀਰ ਜੀ, ਉਹਦੇ ਹਜ਼ਾਰ ਰੁਪਏ ਛੱਡ ਦਾਂਗੇ, ਮੱਝ ਕੱਲੀ ਲੈ ਜਾਵੇ ਤਰਤਾਲੀ ਹਜ਼ਾਰ ਛੱਡ, ਫਿਰ ਪੰਜਾਹ ਹਜ਼ਾਰ ਦੇਵਾਂਗੇ ਵੀਰੇ।
ਠੀਕ ਆ। ਕੱਲੀ ਮੱਝ ਬਤਾਲੀ ਹਜ਼ਾਰ ਦੀ। ਕੱਟੀ ਨਾਲ ਖੜਨੀ ਫੇ ਪੰਜਾਹ ਹਜ਼ਾਰ ਦੀ।
ਹਾਂਜੀ, ਫੋਨ ਕਰੇ ਦੇਵਾਂਗੇ, ਕੋਈ ਫਿਕਸ ਨਹੀਂ ਹੋ ਗਏ, ਕੋਈ ਲੀਕ ਨਹੀਂ ਵੱਜ ਗਈ, ਦੇਵਾਂਗੇ, ਮਾਨਦਾਨ ਕਰਾਂਗੇ ਕਰਕੇ ਭੈਣ ਭਰਾ ਦਾ।
ਬਾਕੀ ਫੋਨ ਕਰੇ ਹਨਾ। ਠੀਕ ਆ ਜੀ। ਠੀਕ ਆ। ਅੱਗੇ ਆ ਗਈ ਤਾਜੀ ਸੂਈ।
ਅੱਗੇ ਨਗੀਨਾ ਆ ਗਿਆ ਵੀਰ ਜੀ, ਤਾਜੀ ਸੂਈ ਮੱਝ ਨਹੀਂ ਨਗੀਨਾ ਵਾ।
ਹਾਂਜੀ
ਇਹ ਨਗੀਨਾ ਤੋਹਫਾ ਕਦਾ ਕੇ ਇਹ ਲੋਕੀ ਚਲੋ ਵੀਰ ਜੀ ਸੁਣਿਆ ਹੈ ਮੈਂ ਅਜੇ ਤੱਕ, ਮੈਂ ਵੇਚੀ ਨਹੀਂ ਵੀਰ ਜੀ, ਮੈਂ ਸੁਣਿਆ ਸੀ ਅਜੇ ਤੱਕ ਵੀ ਮੱਝਾਂ ਦੁੱਧ ਭਰਦੀਆਂ ਵਾ।
ਹਾਂਜੀ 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 ਹਾਂਜੀ।
ਬਾਕੀ ਮਾਲਕ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਮੱਝ ਦਾ ਦੁੱਧ ਚੰਗਾ ਵਾ।
ਕਿੰਨਾ ਵੀਰ ਜੀ ਦੁੱਧ?
ਇਹ ਵੇਲੇ ਦੁੱਧ ਸਾਢੇ ਚੌਦਾਂ ਜੇ, ਪੰਦਰਾਂ ਜੇ।
ਠੀਕ ਆ ਜੀ।
ਆਹ ਵੇਖੋ ਜੀ, ਬਾਕੀ ਆਹ ਵੇਖੋ, ਕਰੋ ਚੈੱਕ।
ਦੋ ਢਾਈ ਕਿਲੋ ਵੀਰ ਜੀ ਮੱਝ ਦੀ ਗਾੜ ਆ।
ਬਾਕੀ ਮੱਝ ਬੋਲ ਕੇ ਦੱਸਦੀ ਆ ਵੀ ਦੁੱਧ ਹੈਗਾ ਇਹਨਾਂ।
ਮੈਂ ਦਾਦੀ ਦਾਦੀ ਵੇਖੋ ਵੀਰ ਜੀ, ਬਲੈਡਰ ਕੋ ਫੁੱਲੀ ਆ ਮੱਝ ਕੇ, ਮਾਲਕ ਦੀ ਕਿਰਪਾ ਨਾਲ।
ਜੀ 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 ਹਾਂਜੀ, ਆਹ ਵੇਖੋ।
ਬਾਕੀ ਠੰਡੀ ਬੜੀ ਆ, ਐ ਝਫਕਾ ਮਾਰ ਗਈ ਆ।
ਜੀ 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 ਤੋਰੋ ਵੀਰ ਜੀ।
ਲਓ ਜੀ ਲਓ ਮਹਾਰਾਜ।
ਮਗਰ ਕੱਟਾ ਕੱਟੀ ਆ ਜੀ?
ਵੀਰ ਜੀ ਮਗਰ ਕੱਟਾ ਆ ਕੇ ਬੁਲਬੁਲ ਦਾ ਬੱਚਾ, ਕੱਟੀ ਕੱਟਾ ਕਹਦਾ ਵਾ ਬੁਲਬੁਲ ਦਾ ਬੱਚਾ ਵੀਰ ਜੀ।
ਕੱਟਾ ਮਗਰ ਆ ਜੀ ਇਹਦੇ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੇ ਵੀਰ ਜੀ ਹਫਤਾ ਹੋ ਗਿਆ ਇਹਨੂੰ।
ਹਫਤਾ ਹੋ ਗਿਆ, ਠੀਕ ਆ।
ਅੱਛਾ, ਕੋਈ ਹਫਤਾ ਲਾ ਲੇ, ਕੋਈ ਪੰਜ ਸੱਤ ਦਿਨ ਲਾ ਲੇ, ਕੋਈ ਮਤਲਬ ਬੋਲੇ ਨੰਗੀ ਮੱਝ ਗਏ।
ਹਾਂਜੀ ਜੀ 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 ਠੀਕ ਆ। ਪੰਦਰਾਂ ਕਿਲੋ ਦੁੱਧ ਤਿਆਰ ਆ ਹੁਣ।
ਤਿਆਰ ਵੀ ਚਵਾ ਕੇ ਦੇਵਾਂਗੇ ਪੰਦਰਾਂ ਕਿਲੋ ਕੇ, ਜੇ ਸਾਡੇ ਘਰ ਚਵਾਉਣਾ ਹੋਊਗਾ ਪੰਦਰਾਂ ਕਿਲੋ ਚਵਾ ਕੇ ਦੇਵਾਂਗੇ ਜੀ ਕੋਈ।
ਆਹ ਵੇਖੋ, ਕੱਦ ਕਾਠ ਪੂਰਾ ਵੱਡਾ, ਹਵਾਨਾ ਚੈੱਕ ਕਰੋ। ਐਚ ਐਫ ਗਾਵਾਂ ਨੂੰ ਇਦਾਂ ਦੇ ਹਵਾਨੇ ਲੱਗੇ ਹੁੰਦੇ ਆ ਤੇ ਸੋਹਣੀ ਸੁਨੱਖੀ ਐ ਤੋਰ ਵੇਖੋ, ਮਸਤਾਨੀ ਤੁਰਦੀ ਆ।
ਮੈਂ ਭਲਵਾਨੀ ਵੀਰੇ, ਭਲਵਾਨੀ ਤੋਰਾ ਲੰਮੀ ਤੋਰ ਦਿੰਦੇ ਆਪਾਂ ਸਿੱਧੀ ਐ ਪੂਰੀ ਮੱਝ ਕੱਟ ਕਾਠ ਆ ਕੇ ਮੱਝ ਕਿਉਂਕਿ ਭਾਰੀ ਵੀਰ ਮੱਝ, ਮੱਝ ਭਾਰੀ ਆ, ਜਾਤ ਪਾਤ ਵਾਲੀ ਮੱਝ ਆ ਵੀਰ ਜੀ।
ਜੀ ਜੀ ਆਹ ਵੇਖੋ ਜੀ, ਥਾਣ ਵੀ ਬੜਾ ਚੰਗਾ ਲੱਗਾ, ਸੋਹਣਾ ਸੁਨੱਖਾ ਥਾਣ ਲੱਗਾ ਜੀ, ਪੂਰੇ ਵਜਨ ਵਾਲੀ ਆ ਕੇ। ਆਹ ਵੇਖੋ ਜੀ, ਲੈ ਆਓ ਭਾਜੀ ਬੰਦ। ਬਾਕੀ ਕੁਆਲਿਟੀ ਦੀ ਮੱਝ ਆ,
ਬਾਕੀ ਵੀਰ ਕੁਆਲਿਟੀ ਥਾਣ ਥੂਣ ਵਾਲਾ ਪੋਲਾ, ਗਾਈ ਚਵਾਈਆਂ ਵਰਗੀ ਚਵਾਈਆਂ ਮੱਝਾਂ ਵਰਗੀ, ਮੱਝਾਂ ਵਰਗੀ ਚਵਾਈ ਵਾਲਾ ਐ ਗਾਈਆਂ ਦੀ ਚਵਾਈ ਪੋਲੀ ਹੈ ਜੀ।
ਗਾਈਆਂ ਵਰਗੀ ਚਵਾਈ ਆ ਪੋਲੀ। ਠੀਕ ਆ ਜੀ। ਆਹ ਵੇਖੋ ਜੀ।
ਬਾਕੀ ਐ ਧਾਰ ਨਾਲ ਧਾਰ ਹੋਊ, ਰੁਪਈਏ ਦਾ ਫਰਕ ਨਹੀਂ ਹੋਊ ਵੀਰ ਜੀ।
ਹਾਂਜੀ ਹਾਂਜੀ ਹਵਾਨਾ ਬਹੁਤ ਹੀ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ।
ਬਹੁਤ ਸੋਹਣਾ ਵੀਰ ਜੀ, ਬਹੁਤ ਸੋਹਣਾ ਮਾਲਕ ਦੀ ਕਿਰਪਾ ਨਾਲ ਸਾਫ ਹੈ ਮੱਝ ਸਾਰੀ।
ਹੈਂ ਜੀ, ਠੀਕ ਆ।
ਬਾਕੀ ਚਲੋ ਲੋਕੀ ਸੁਣੀਦਾ ਸੀ ਵੀ ਵੀਹ ਕਿਲੋ ਵਾਲੀ ਆ, ਬਾਈ ਕਿਲੋ ਵਾਲੀ, ਤੀਹ ਕਿਲੋ ਵਾਲੀ ਆ, ਸਾਡੇ ਕੋਲ ਵੀਰ ਜੀ ਸੋਲਾਂ ਕਿਲੋ ਥੱਲੇ ਥੱਲੇ ਹੁਣ ਉਹ ਸੋਲਾਂ ਕਿਲੋ ਹੋ ਗਏ ਥੱਲੇ, ਆਪਾਂ ਪੰਦਰਾਂ ਕਿਲੋ ਚਵਾ ਕੇ ਦੇਵਾਂਗੇ।
ਹਾਂਜੀ, ਅੱਛਾ ਜੀ, ਠੀਕ ਆ। ਪੰਦਰਾਂ ਕਿਲੋ ਚਵਾ ਕੇ ਦੋ।
ਚਾਰ ਟਾਈਮ ਚੋਵੇ, ਪੰਜ ਟਾਈਮ ਚੋਵੇ, ਕਿ ਇੱਧਰ ਨੂੰ ਤੁਰ ਪਈ ਉਹਨਾਂ ਦੀ, ਇੱਧਰ ਨੂੰ ਤੁਰ ਪਈ ਤੇ ਮੇਰੀ ਆ।
ਠੀਕ ਆ।
ਪੰਦਰਾਂ ਕਿਲੋ ਦੁੱਧ ਚਵਾ ਕੇ ਦਊਂ ਮੈਂ ਵੀਰ ਇੱਥੋਂ। ਬਾਕੀ ਵੀਰ ਆਪਣੇ ਕੋਲ ਤਾਜ਼ੀਆਂ ਆਈਆਂ ਵਾ, ਕੋਈ ਡੰਗਰ ਗਾਂਹ ਪਛਾਣ ਹੋਣ ਲੱਗਿਆ ਕਰਦਾ ਕਿਲੋ ਖੰਡ ਦਾ ਫਰਕ ਪਾਉਂਦਾ ਵਾ।
ਹਾਂਜੀ ਜੀ।
ਜੇ ਉਹ ਸਾਡੇ ਕੋਲ ਜਾਣੀ ਨਾ ਕਿਲੋ ਖੰਡ ਦਾ ਇਹਨੇ ਫਿਰ ਹੀ ਫਰਕ ਪਾਉਣਾ ਵਾ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਜੀ ਇੱਕ ਲੱਖ ਸਤਾਰਾਂ ਹਜ਼ਾਰ ਰੁਪਈਆ।
ਮਾਣ ਤਾਣ
ਤੁਸੀਂ ਕਰਾ ਦਿਓ ਭਿੰਡਰ ਸਾਹਿਬ ਜਿੱਥੇ ਤੇਰਾ ਜੀ ਕਰਦਾ
ਕਰ ਦਈਏ ਤਿੰਨ ਹਜ਼ਾਰ ਦਾ,
ਵੀਰ ਜੀ, ਉਤਲਾ ਸੱਤ ਹਜ਼ਾਰ ਵੀ ਛੱਡ ਦਾਂਗੇ, ਇੱਕ ਦਸ ਦੀ ਉਹ ਚੋਂ ਵੀ ਆਏਗਾ ਭੈਣ ਭਰਾ ਦਾ ਮਾਣ ਕਾਨ ਖੁੱਲਾ ਹੋਊਗਾ ਨਾ, ਫਿਰ ਨਹੀਂ ਆਪਾਂ ਕਰਦੇ ਵੀਰ ਜੀ।
ਇੱਕ ਦਸ ਦੀ। ਠੀਕ ਆ, ਠੀਕ ਆ ਜੀ। ਬਾ ਬਾਕੀ ਫੋਨ ਕਰੇ ਕੋਈ।
ਫੋਨ ਕਰੇ ਕੋਈ ਤੈਅ ਲਾਵੇ, ਕੋਈ ਗੱਲ ਨਹੀਂ, ਮੱਝ ਵੇਖ ਕੇ ਲਾਵੇ ਵੀ ਤੂੰ ਕੀ ਚੀਜ਼ ਕੀ ਆ, ਇਹ ਚੀਜ਼ ਕੀ ਆ, ਮੱਝ ਥੱਲਾ ਦਊਗਾ ਮੱਝ, ਮੱਝ ਨੇ ਆਪਣੀ ਤਸੱਲੀ ਆਪ ਦੇ ਦੇਣੀ ਆ।
ਬੋਲ ਬੋਲਦੀ ਆ ਕਿ ਮੂੰਹੋਂ ਬੋਲਦੀ ਆ ਜੀ। ਹਾਂਜੀ ਜੀ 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 ਡੀ ਠੀਕ ਹੈ ਜੀ। ਅਗਲੀ ਹੈਗੀ ਇਹ ਵੀ ਤਾਜੀ ਸੂਈ ਵੀਰ ਜੀ, ਨੀਲੀ ਰਾਵੀ ਚ।
ਤਾਜੀ ਸੂਈ ਵੀਰ ਜੀ, ਤਾਜੀ ਸੂਈ ਨੀਲੀ ਰਾਵੀ ਜੀ ਵੀਰ ਜੀ, ਇਹ ਪਾਕਿਸਤਾਨੀ ਨੀਲੀ ਚ ਪੈ ਜਾਂਦੀ ਵੀਰ ਜੀ ਵੀ।
ਠੀਕ ਹੈ, ਸੋਹਣੀ ਸੁਨੱਖੀ ਪੂਰੀ। ਹਾਂਜੀ, ਤੇ ਮਗਰ ਬੱਚਾ ਕੱਟ ਕੱਟਾ।
ਹਾਂਜੀ, ਮਗਰ ਵੀਰ ਜੀ ਜੋਬਰ ਜੀ ਕਟਾ ਜਾ ਮਗਰ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਸੂਆ ਕਿੰਨੇ ਕੁ ਦਿਨਾਂ ਦਾ?
ਸੂਆ ਵੀਰ ਜੀ ਦਾ ਕੋਈ ਦਸਾਂ ਬਾਰਾਂ ਦਿਨਾਂ ਦਾ ਹੋਊਗਾ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਹੁਣ?
ਦੁੱਧ ਵੀਰ ਜੀ ਹੁਣ ਹੋ ਗਿਆ ਜੇ, ਪਹਿਲਾਂ ਦੁੱਧ ਚਰੀ ਨਾ ਆਈ ਚਰੀ ਲੱਸੀ ਜੀ ਸੀ, ਡਾਵਾਂ ਡੋਲ ਜੀ ਥੋੜੀ ਜੀ, ਤੇ ਹੁਣ ਮਾਲਕ ਦੀ ਕਿਰਪਾ ਨਾਲ ਦੁੱਧ ਅੱਠ ਕਿਲੋ ਹੋ ਗਏ ਥੱਲੇ।
ਹੂੰ ਹਾਂਜੀ ਹਾਂਜੀ ਠੀਕ ਹੈ ਜੀ, ਹੈ ਜੀ ਠੀਕ।
ਹਾਂਜੀ, ਕੋਈ ਆਪਾਂ ਚੋ ਕੇ ਖੜੇ ਵੀਰ ਜੀ।
ਬਾਕੀ ਥਣ ਥੁਣ ਸੋਹਣਾ ਲੱਗਾ ਇਹਨੂੰ।
ਥਾਣ ਥੁਣ ਵੀਰ ਜੀ ਬੱਕਰੀ ਵਰਗਾ ਚਰੀਦਾ ਕੇ।
ਤੋ ਤੋਰੋ ਇਹਨੂੰ ਵੀਰ ਜੀ।
ਲਓ ਜੀ ਮਾਰਦੇ ਤੋਰ
ਆਹ ਵੇਖੋ ਜੀ, ਅੱਠ ਕਿਲੋ ਦੁੱਧ ਇਹਦੇ ਕੋਲ ਤਿਆਰ ਆ। ਥਣ ਵੇਖੋ ਕਿੱਡਾ ਸੋਹਣਾ ਲੱਗਾ, ਪੂਰਾ ਗੜਵਾ ਥਣ। ਆਹ ਵੇਖੋ ਜੀ, ਕੱਦ ਕਾਠ ਵੇਖੋ ਕਿੱਡਾ ਸੋਹਣਾ, ਐ ਕਾਇਮ ਆ, ਲਿੱਸੀ ਨੀ ਗੀ ਮੱਝ ਪੂਰੀ, ਸੋਹਣੀ ਸੁਨੱਖੀ ਪੂਰੀ ਆ ਜੀ।
ਇੱਧਰ ਤੋਰ। ਸਾਫ ਹੈ ਜੀ, ਸਾਫ ਹੈ ਮੱਝ।
ਹਾਂਜੀ
ਚਲੋ ਹੁਣ ਦੇ ਵਿੱਚ ਲੋਈ ਆ ਗਈ ਚਰੀ ਦਿੱਤੇ।
ਜੀ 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 ਆਹ ਵੇਖੋ ਜੀ, ਠੀਕ, ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਵਿੱਚ ਪੈਂਹਠ ਹਜ਼ਾਰ ਰੁਪਈਆ ਦਾ।
ਠੀਕ ਹੈ, ਤੇ ਮਾਣ ਤਾਣ?
ਮਾਨਤਾਨ ਕਰਦਾ ਭਿੰਡਰ ਸਾਹਿਬ ਦੋ ਹਜ਼ਾਰ ਦਾ।
ਠੀਕ ਹੈ ਜੀ, ਹਜ਼ਾਰ ਦਾ ਹੋਰ ਕਰ ਦਈਏ।
ਕੋਈ ਨੀ ਭਿੰਡਰ ਸਾਹਿਬ ਕੋਈ ਭੈਣ ਭਰਾ ਫੋਨ ਲਾਏ ਪਸੰਦ ਕਰੇ, ਕੋਈ ਨੀ ਦੇ ਦਾਂਗੇ, ਮੋੜ ਦੇਣੇ ਆਪਾਂ ਵੀਰ ਜੀ।
ਠੀਕ ਹੈ ਜੀ, ਤੇ ਗਾਈਆਂ ਦਿਖਾਈਏ ਹੁਣ ਜੀ।
ਹਾਂਜੀ ਵੀਰ ਜੀ, ਗਾਈਆਂ ਦਿਖਾਈ ਹੁਣ।
ਠੀਕ ਆ। ਕਿੰਨੀਆਂ ਗਾਵਾਂ ਵੀਰ ਆਪਣੇ ਕੋਲ?
ਆਪਣੇ ਗਾਂਵ ਵਿੱਚ ਚਾਰ ਤੋਕੜਾਂ ਤੇ ਇੱਕ ਸੱਜਰ ਦੀ ਗਾਂ।
ਇੱਕ ਸੱਜਰ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਆਹ ਪਹਿਲੇ ਨੰਬਰ ਵਾਲੀ ਆ?
ਪਹਿਲੇ ਨੰਬਰ ਵਾਲੀ ਦੇ ਦੁੱਧ ਵੀਰ ਪੰਜ ਕਿਲੋ ਇਸ ਲਈ।
ਪੰਜ ਕਿਲੋ ਦੁੱਧ, ਪੰਜ ਹਜ਼ਾਰ ਰੁਪਈਆ ਮੁੱਲ।
ਪੰਜ ਹਜ਼ਾਰ ਰੁਪਈਆ। ਪੰਜ ਕਿਲੋ ਦੁੱਧ ਤੇ ਪੰਜ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਮਿਲਦੀ ਕਿੱਦਾਂ ਵੀਰ ਜੀ ਇਹ?
ਮਿਲਦੀ ਪਹਾੜੇ ਦੇ ਵਿੱਚ ਜੀ ਇਹ।
ਪਹਾੜੇ ਤੇ ਮਿਲਦੀ, ਰੱਸੀ ਪਾ ਕੇ।
ਰੱਸੀ ਪਾ ਕੇ ਜੀ ਪਹਾੜੇ ਦੇ ਜੀ।
ਠੀਕ ਹੈ। ਦੂਜੇ ਨੰਬਰ ਵਾਲੀ ਜਿਹੜੀ?
ਦੂਜੀ ਥੱਲੇ ਵੀ ਛੇ ਕਿਲੋ ਦੁੱਧ ਹੋਊਗਾ ਐਨੂੰ ਓਏ।
ਛੇ ਕਿਲੋ ਦੁੱਧ।
ਹਾਂਜੀ ਜੀ, ਐਨੂੰ ਇਹ ਥੱਲੇ ਛੇ ਕਿਲੋ ਦੁੱਧ ਠੰਡੀ ਬਹੁਤ।
ਬਣੀਆਂ ਬੁਣੀਆਂ ਦਾ ਨਹੀਂ ਪਤਾ ਕੁਝ ਇਹਨਾਂ ਦਾ?
ਨਹੀਂ ਵੀਰ ਜੀ, ਬਣੀ ਦਾ ਨਹੀਂ ਆਪਾਂ ਨੂੰ ਕਿਸੇ ਦਾ ਵੀ ਪਤਾ ਵਾ।
ਠੀਕ ਹੈ, ਇਹਦੇ ਕੋਲ ਛੇ ਕਿਲੋ ਦੁੱਧ।
ਇਹਦਾ ਕੋਈ ਛੇ ਕਿਲੋ ਠੰਡੀ ਦੁੱਧ ਇਦਾਂ ਹੀ ਪੈਣਾ ਜੀ।
ਠੀਕ ਹੈ, ਸੂਆ ਇਹਦਾ ਪਹਿਲਾ ਹੀ?
ਸੂਆ ਪਹਿਲਾਂ ਵੀ ਚਾਰ ਦੰਦ ਦੀ ਮੂੰਹ ਜੀ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਕਰਨਾ?
ਉਹਦਾ ਵੀ ਜੀ ਪੰਜ ਹਜ਼ਾਰ ਰੁਪਈਆ, ਇਹਦਾ ਅਠਾਰਾਂ ਹਜ਼ਾਰ ਰੁਪਈਆ। ਹਾਂ ਨਾ ਜਿਹੜੀ ਪੰਦਰਾਂ ਹਜ਼ਾਰ ਦੀ ਫਿਕਸ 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 ਜੀ ਚੋਂ ਸੌ ਰੁਪਏ ਛੁੱਟਣੀ ਜੀ।
ਅੱਛਾ, ਇਹ ਪੰਦਰਾਂ ਹਜ਼ਾਰ ਦੀ। ਠੀਕ ਆ, ਬਾਕੀ ਫੋਨ ਫੋਨ ਲਾਵੇ ਕੋਈ ਹਨਾ।
ਫੋਨ ਲਾਵੇ ਕੋਈ ਦੇ ਦਾਂਗੇ, ਮਨਾ ਨਹੀਂ ਕਰਦੇ ਕੋਈ।
ਆ ਜਿਹੜੀ ਆ?
ਇਹਦੇ ਥੱਲੇ ਵੀਰ ਜੀ ਦੁੱਧ ਸੱਤ ਕਿਲੋ ਹੋਊਗਾ ਤੇ ਸੱਤ ਹਜ਼ਾਰ ਰੁਪਈਆ।
ਹਾਂਜੀ, ਸੱਤ ਹਜ਼ਾਰ ਰੁਪਏ, ਛੇ ਹਜ਼ਾਰ ਦੀ ਫਿਕਸ।
ਇਹ ਛੇ ਹਜ਼ਾਰ ਦੀ ਫਿਕਸ, ਛੇ ਹਜ਼ਾਰ ਦੀ ਫਿਕਸ।
ਠੀਕ ਹੈ ਜੀ, ਅਗਲੀ ਜਿਹੜੀ?
ਇਹਦੇ ਨਾਲ ਇਹਦੇ ਥੱਲੇ ਵੀਰ ਜੀ ਦੁੱਧ ਹੋਊਗਾ ਕੋਈ ਨੌ ਹੋ ਜੇ, ਅੱਠ ਹੋ ਜੇ।
ਇਹਦੇ ਕੋਲ ਦੁੱਧ ਜੀ?
ਇਹਦਾ ਅਠਾਰਾਂ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਦੀ ਹਾਂ ਨਾ ਇਹ ਵੀ ਪੰਦਰਾਂ ਹਜ਼ਾਰ ਦੀ ਹਾਂ ਨਾ।
ਠੀਕ ਆ, ਠੀਕ ਆ, ਪੰਦਰਾਂ ਹਜ਼ਾਰ ਦੀ। ਆਹ ਤਾਜੀ ਸੂਈ?
ਆਹ ਤਾਜੀ ਸੂਈ ਵੀਰ ਜੀ ਸੱਜਰ ਦੇ ਗਾਂ।
ਠੀਕ ਆ, ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵਿੱਚ ਇਹਦੇ ਕੋਲ ਅੱਠ ਨੌ ਕਿਲੋ ਹੀ ਜੀ।
ਅੱਠ ਨੌ ਕਿਲੋ, ਜਰਸੀ।
ਹਾਂਜੀ ਹਾਂਜੀ, ਜਰਸੀ ਜਰਸੀ। ਮੁੱਲ ਇਹਦਾ ਵੀ ਜੀ ਕਰਾਉਣਾ ਪੈਂਤੀ ਕਰਾਈ ਚਾਲੀ ਹਜ਼ਾਰ ਕਰਾ, ਬੱਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ, ਬੱਤੀ ਹਜ਼ਾਰ ਦੀ।
ਹਾਂਜੀ, ਆਹ ਬੱਚਾ ਬੱਚਾ ਬਣਾਓ।
ਮਗਰ ਵਛਾ ਵੱਜਾ ਜੀ।
ਇੱਕ ਗਾਂ ਆਪਣੇ ਕੋਲ ਵੀ ਹੈਗੀ ਜੇ, ਜਿਹਦਾ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਜੀ, ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ।
ਅੱਛਾ ਜੀ, ਇਹ ਪੰਦਰਾਂ ਹਜ਼ਾਰ ਦੀ। ਠੀਕ ਆ,
ਦੁੱਧ ਛੇ ਹੋ ਜੇ, ਸਾਢੇ ਛੇ ਹੋ ਜੇ।
ਤੇ ਬਣੀ ਬੁਣੀ ਗਾਂ?
ਬਣ ਗਈ ਜੀ ਵੀਰ ਜੀ, ਅੱਜ ਬਣੀ ਜੀ ਆਪਣੇ ਕੋਲ, ਆਪਣੇ ਬੱਚੇ ਕੋਲ ਬਣੀ ਜੀ ਅੱਜ ਅੱਜ ਡਾਇਰੈਕਟ ਕ੍ਰਾਸ ਕਰਾਈ ਵੀਰ ਜੀ।
ਠੀਕ ਹੈ, ਡਾਇਰੈਕਟ ਕ੍ਰਾਸ ਕਰਾਈ? ਠੀਕ ਹੈ ਜੀ, ਟੀਕਾ ਨਹੀਂ ਲਵਾਇਆ, ਵੱਛੇ ਕੋਲ ਲਵਾਈ।
ਨਹੀਂ ਨਾ ਟਰੇਗਾ ਨਹੀਂ ਲਵਾਇਆ ਵੀਰ ਜੀ, ਡਾਇਰੈਕਟ ਕ੍ਰਾਸ ਕਰਾਈਏ।
ਹਾਂਜੀ, ਦੁੱਧ ਕਿੰਨਾ ਇਹਦੇ ਕੋਲ?
ਪੰਦਰਾਂ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਹਾਂ ਨਾ ਜਿਹੜੀ। ਦੁੱਧ ਵਿੱਚ ਛੇ ਸਾਢੇ ਛੇ ਕਿਲੋ ਸੱਤ ਕਿਲੋ ਦੇ ਲਾਗੇ ਬਣੇ, ਸੱਤ ਕਿਲੋ ਦੇ ਛੇ ਤੋਂ ਸੱਤ ਕਿਲੋ ਦੇ ਵਿੱਚ ਹੋ ਹਾਂਜੀ ਜੀ।
ਠੀਕ ਹੈ ਜੀ, ਕਰਨੀ
ਤੇ ਬਾਕੀ ਆਪਣੀ ਭੈਣ ਭਰਾ ਕੋ ਤਸੱਲੀ ਕਰਕੇ ਖੜੇ ਇੱਥੇ, ਕੋਈ ਤੋਕੜਿਆ ਸੱਜਰ ਆ ਚੋ ਕੇ ਖੜੋ।
ਜੀ।
ਇੱਧਰ ਨੂੰ ਤੁਰ ਪਈ ਮੇਰੀ ਜੇ, ਉਧਰ ਨੂੰ ਤੁਰ ਪਈ ਤੇ ਮੈਂ ਵੀ ਭਾਈਵਾਲ ਨਹੀਂ ਹੈਗਾ ਵੀਰ ਜੀ।
ਠੀਕ ਹੈ ਜੀ।
ਮੈਂ ਪੈਸੇ ਅਕਾਊਂਟ 'ਚ ਪਵਾ ਲੈਣੇ ਆ ਤੇ ਮੈਂ ਭਾਈਵਾਲ ਨਹੀਂ ਹੈਗਾ। ਤੇ ਬਾਕੀ ਵੀਰ ਆਪਣੀ ਚੋ ਕੇ ਤਸੱਲੀ ਕਰ ਖੜੋ, ਅਸੀਂ ਤਸੱਲੀ ਕਰਦੇ ਆ ਨਾ।
ਜੀ
ਤੇ ਬਾਕੀ ਭੈਣ ਭਰਾ ਨੂੰ ਫੋਨ ਮੇ ਬੇਨਤੀ ਇਹੋ ਆ ਵੀਰ ਜੀ, ਸਾਈ ਪਾਉਣ ਲੱਗਣ ਤਿੰਨ ਦਿਨਾਂ ਵੀਡੀਓ ਵੇਖਿਆ ਕਰੋ ਘੱਟ ਤੋਂ ਘੱਟ।
ਜੀ, ਬਿਲਕੁਲ ਬਿਲਕੁਲ ਜੀ।
ਤੇ ਭੈਣ ਭਰਾ ਨੂੰ ਬੇਨਤੀ ਆ ਵੀ ਜਦੋਂ ਸਾਈ ਪਾ ਦੇ ਨਾ, ਫਿਰ ਦੱਸ ਦਿੰਦੇ ਵੀਰ ਜੀ ਤਿੰਨ ਘੰਟੇ ਤੱਕ ਆ ਕੇ, ਦੋ ਘੰਟੇ ਤੱਕ ਆ ਕੇ, ਫਿਰ ਵੀ ਸ਼ਾਮਾਂ ਤੱਕ ਬੋੜ ਦੇਣੀ ਆ। ਅੱਜ ਭਰਾ ਆਪਣਾ ਠੀਕ ਆ, ਉਹਨੂੰ ਕੱਲ੍ਹ ਦੀ ਸਾਈ ਪਾਈ ਉਹਨਾਂ ਨੇ ਵੀਰ ਜੀ, ਸ਼ਾਮੀ ਆ ਗਏ ਵੀਰ ਜੀ, ਸਵੇਰੇ ਨੌ ਵਜੇ ਪਹਿਲੇ ਟਾਈਮ ਆ ਜਾਂਗੇ।
ਜੀ ਜੀ, ਹਾਂਜੀ ਹਾਂਜੀ। ਅੱਛਾ, ਠੀਕ ਆ,
ਚਲੋ ਨੌ ਵਜੇ ਤੱਕ ਪਹਿਲੇ ਪਹੁੰਚੇ, ਫਿਰ ਵੀਰ ਨੇ ਫੋਨ ਕੀਤਾ ਵੀਰ ਜੀ ਬਾਰਾਂ ਵਜੇ ਤੁਹਾਡੇ ਕੋਲ ਆ ਗਏ। ਤੇ ਵੀਰ ਜੀ ਚਾਰ ਵਜੇ ਸ਼ਾਮੀ ਫਿਰ ਕੀ ਕਹਤਾ ਵੀਰ ਸਾਡੇ ਕੋਲ ਆਇਆ ਨਹੀਂ ਜਾਣਾ।
ਠੀਕ ਆ,
ਉਹਨੇ ਚਰਨ ਪਤਾ ਨਹੀਂ ਐਡਾ ਵੀਰ ਜੀ ਜਲੰਧਰ ਜਾਣਾ ਉਹਨੇ ਵੀਰ ਨੇ, ਤੇ ਉਹਨੂੰ ਚਰਨ ਆਪਣਾ ਕੰਮ ਛੱਡਣਾ ਪਿਆ।
ਹਾਂ,
ਇੱਕ ਚਲੋ ਤੁਸੀਂ ਸੱਚ ਦੱਸ ਦਿਓ ਵੀਰ ਜੀ, ਨਹੀਂ ਹਟ ਨਹੀਂ ਨਹੀਂ ਆ ਜਾਣਾ ਸਾਡੇ ਕੋਲ ਚੱਲਦੀ ਨਹੀਂ ਜਾਂ ਕਿੱਦਾਂ ਵੀ ਜੋ ਵੀ ਆ ਹਨਾ, ਤੁਸੀਂ ਆਨਲਾਈਨ ਪੈਸੇ ਪਾ ਦਿਓ, ਅਗਲਾ ਤੁਹਾਨੂੰ ਵੀਰ ਧਾਰਾ ਮਰਾ ਦੇ।
ਠੀਕ ਆ, ਹਾਂਜੀ, ਜੀ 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 ਜੀ,
ਤੇ ਚਲੋ ਉਹਨੂੰ ਵੀਰ ਨੂੰ ਖਰਾਬ ਕੀਤਾ ਅੱਜ, ਇੱਦਾਂ ਮੇਰੇ ਭਰਾ ਖਰਾਬ ਨਾ ਕਰਿਓ ਕਰੋ ਕਿਸੇ ਨੂੰ ਵੀ।
ਬਿਲਕੁਲ ਬਿਲਕੁਲ ਜੀ। ਹਾਂਜੀ
ਬੇਨਤੀ ਤੁਹਾਡੇ ਗਾੜੀ ਵੀਰ ਜੀ, ਤੁਸੀਂ ਵੀ ਸਾਡੇ ਭੈਣ ਭਰਾ ਜੇ, ਤੁਸੀਂ ਕੋਈ ਬਗਾਨੇ ਥੋੜ੍ਹੀ ਆਏ ਤੁਹਾਡੇ ਬਗਾਨੇ ਆ।
ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਬੇਨਤੀ ਤੁਹਾਨੂੰ ਵੀਰ ਜੀ, ਬਾਕੀ ਤੁਸੀਂ ਆਪਣੀ ਸਮਝ ਵੇਖਣੀ ਆ।
ਬਾਕੀ ਇਹਨਾਂ ਸਾਰੀਆਂ ਰੱਸੀ ਪਾਉਣੀ ਪੈਂਦੀ ਕਿੱਦਾਂ?
ਨਹੀਂ ਨਹੀਂ ਵੀਰ, ਰੱਸੀ ਨਹੀਂ ਕਿਸੇ ਨੂੰ ਪਾਉਣੀ, ਮੇਰੀ ਰੱਸੀ ਇਕੱਲੀ ਪਹਿਲੀ ਵਾਰ ਨੂੰ ਪਾਉਣੀ ਪੈਂਦੀ, ਹੋਰ ਕਿਸੇ ਨੂੰ ਰੱਸੀ
ਇਹਨੂੰ ਪਾਉਣੀ ਪੈਂਦੀ।
ਤੇ ਆਹ ਜਿਹੜੀ ਨੂੰ
ਰੱਸੀ ਨਹੀਂ ਪਾਉਣੀ ਪੈਂਦੀ ਇਹਨੂੰ, ਨਹੀਂ ਪਾਉਣੀ ਪੈਂਦੀ ਰੱਸੀ ਵੀਰ, ਕੋਈ ਰੱਸੀ ਨਹੀਂ ਪਾਉਣੀ ਪੈਂਦੀ ਇਹਨੂੰ।
ਠੀਕ ਆ, ਇਦਾਂ ਮਿਲਦੀ, ਪਹਾੜੇ ਤੇ ਹੀ ਮਿਲਦੀ ਆ।
ਹਾਂਜੀ ਹਾਂਜੀ, ਅਗਲੇ ਦੀ ਕਿਸਮਤ ਵੀਰ ਜੀ, ਅਗਲੇ ਦੀ ਕਿਸਮਤ ਹੈ।
ਠੀਕ ਹੈ, ਬਾਕੀ ਅਗਲੇ ਦੀ ਕਿਸਮਤ ਆ ਜੀ। ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ ਤੇ ਬਾਕੀ ਵੀਡੀਓ ਤੁਸੀਂ ਕੱਲੀ ਕੱਲੀ ਵੀਰ ਕੋ ਮੰਗਾ ਸਕਦੇ ਹਨਾ ਤੋਰ ਕੇ।
ਬਿਲਕੁਲ ਬਿਲਕੁਲ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਧਰ ਮੱਝਾਂ ਚਾਰ ਦਿਖਾਈਆਂ ਆਪਾਂ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ।
ਰੱਬ।
ਧੰਨਵਾਦ ਜੀ।